ਕੱਲ੍ਹ ਰਾਜਸਥਾਨ ਹਾਈਕੋਰਟ ਨੇ ਇੱਕ ਫੈਸਲਾ ਕੀਤਾ ਹੈ ਇਸ ਤਹਿਤ ਉੱਥੇ ਡੋਡੇ ਅਤੇ ਅਫੀਮ ਦੀ ਵਿਕਰੀ ਨੂੰ ਇਜਾਜ਼ਤ ਨਹੀਂ ਦਿੱਤੀ ਜਾਏਗੀ ਕਿਉਂਕਿ ਇਹ ਮੰਨਿਆ ਜਾਂਦਾ ਸੀ ਕਿ ਇਹ ਬਹੁਤ ਸਾਰੇ ਪਦਾਰਥ ਬਾਰਡਰ ਪਾਰੋਂ Punjab 'ਚ ਆਉਂਦੇ ਸਨ। ਇਸ ਫੈਸਲੇ ਨਾਲ ਪੰਜਾਬ ਸਰਕਾਰ ਤੇ ਅਤੇ ਖਾਸ ਕਰਕੇ Punjab ਪੁਲਿਸ ਨੂੰ ਕਾਫੀ ਵੱਡੇ ਪੱਧਰ ਤੇ ਰਾਹਤ ਮਿਲੇਗੀ। ਅਕਾਲੀ ਸਰਕਾਰ ਕਹਿੰਦੀ ਆਈ ਹੈ ਕਿ ਜਿੰਨਾ ਚਿਰ ਤੱਕ ਡੋਡੇ ਤੇ ਅਫੀਮ ਦੀ ਵਿਕਰੀ ਰਾਜਸਥਾਨ 'ਚ ਹੋ ਰਹੀ ਹੈ, Punjab 'ਚ ਨਸ਼ਿਆਂ ਤੇ ਠੱਲ੍ਹ ਪਾਉਣੀ ਕਾਫੀ ਮੁਸ਼ਕਲ ਹੈ। ਰਾਜਸਥਾਨ ਦੇ ਬਹੁਤ ਇਲਾਕੇ ਜਿਹੜੇ ਆ Punjab ਨਾਲ ਲੱਗਦੇ ਆ। ਜਿਹੜੀ ਪਿੱਛੇ ਜੇ ਸੌ ਕਰੋੜ ਦੀ ਡੋਡਿਆਂ ਤੇ ਅਫੀਮ ਦੀ ਵਿਕਰੀ ਵਾਸਤੇ ਨਿਲਾਮੀ ਹੋਈ ਸੀ, ਉਸ ਉੱਪਰ ਵੀ ਰਾਜਸਥਾਨ ਹਾਈਕੋਰਟ ਨੇ ਰੋਕ ਲਾ ਦਿੱਤੀ ਹੈ। ਇਸ ਫੈਸਲੇ ਦਾ ਸਿਹਰਾ ਯਾਨੀ ਕ੍ਰੈਡਿਟ ਇੱਕ ਅਰਾਈਵ ਸੇਫ ਨਾਂ ਦੀ ਐਨਜੀਓ ਅਤੇ ਉਸ ਦੇ ਪ੍ਰਧਾਨ Harman Sandhu ਨੂੰ ਜਾਂਦਾ ਹੈ। ਉਹਨਾਂ ਵੱਲੋਂ ਸੀਨੀਅਰ ਵਕੀਲ Anil Mehta ਨੇ ਇਸ ਕੇਸ ਵਿੱਚ ਆਪਣਾ ਪੱਖ ਬਖੂਬੀ ਨਾਲ ਪੇਸ਼ ਕੀਤਾ। ਹੁਣ ਤੋਂ ਬਾਅਦ ਡੋਡੇ ਅਤੇ ਅਫੀਮ ਸਿਰਫ ਡਾਕਟਰਾਂ ਦੀ ਸਲਾਹ ਉੱਪਰ ਹੀ ਕਿਸੇ ਨੂੰ ਦਿੱਤੇ ਜਾ ਸਕਦੇ ਨੇ। ਇਸ ਫੈਸਲੇ ਤੋਂ ਬਾਅਦ ਹੁਣ Punjab ਸਰਕਾਰ ਕੋਲ ਵੀ ਨਸ਼ਿਆਂ ਦੀ ਵਰਤੋਂ ਉੱਪਰ ਕੋਈ ਬਹਾਨਾ ਨਹੀਂ ਰਿਹਾ। ਅਸੀਂ ਸਾਰੇ ਆਸ ਕਰਦੇ ਹਾਂ ਕਿ ਨਸ਼ਿਆਂ ਖਿਲਾਫ ਮੁਹਿੰਮ ਇਸੇ ਤਰ੍ਹਾਂ ਹੀ ਚੱਲਦੀ ਰਹੇਗੀ। ਅਸੀਂ ਇਹ ਵੀ ਆਸ ਕਰਦੇ ਹਾਂ ਕਿ ਜਿਹੜੇ ਲੋਕਾਂ ਦਾ ਨਸ਼ਿਆਂ ਦੀ ਵਿਕਰੀ ਵਿੱਚ ਹੱਥ ਹੈ ਅਤੇ ਉਹ ਉੱਚੇ ਅਹੁਦਿਆਂ ਤੇ ਹਾਲੇ ਵੀ ਬਿਰਾਜਮਾਨ ਨੇ, ਉਹਨਾਂ ਤੋਂ ਅਸਤੀਫਾ ਲਿਆ ਜਾਏਗਾ। ਤੁਹਾਨੂੰ ਪਤਾ ਹੀ ਹੈ ਕਿ ਮੇਰਾ ਇਸ਼ਾਰਾ ਕਿਹਦੇ ਉੱਤੇ ਹੈ ਔਰ ਕਿਹੜੇ ਪਾਸੇ ਹੈ।